ਸਰ, ਅਸੀਂ 2 ਸਾਲ ਪਹਿਲਾਂ ਇੱਕ ਪੇਸ ਪੋਰਟਲ ਦੀ ਸ਼ੁਰੂਆਤ ਕੀਤੀ। ਉਹਦੇ 'ਚ ਅਸੀਂ ਸਰ 5000 ਬੱਚੇ ਪੰਜਾਬ ਦੇ ਸਾਰੇ ਜਿਹੜੇ ਜਿੰਨੇ ਵੀ ਸਰਕਾਰੀ ਸਕੂਲ ਹੈ, ਚਾਹੇ ਆਪਣੇ ਉਹ ਸਕੂਲ ਆਫ ਐਮੀਨੈਂਸ ਹੋਣ, ਨਾਰਮਲ ਸਕੂਲਸ ਹੋਣ, ਮੈਰੀਟੋਰੀਅਸ ਸਕੂਲਸ ਹੋਣ, ਆਦਰਸ਼ ਸਕੂਲ ਹੋਣ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਸਰ। ਉਹਨਾਂ ਬੱਚਿਆਂ ਨੂੰ ਜਿਨ੍ਹਾਂ 'ਚ ਸਾਨੂੰ ਸਪਾਰਕ ਲੱਗਦਾ ਸੀ, ਅਸੀਂ ਉਹਨਾਂ ਨੂੰ ਐਕਸਟਰਾ ਕੋਚਿੰਗ ਦੇਣੀ ਸ਼ੁਰੂ ਕੀਤੀ। ਫਿਰ ਸਰ ਸੈਕਿੰਡ ਫੇਜ਼ 'ਚ ਆ ਕੇ ਅਸੀਂ ਉਹਨਾਂ ਦੇ ਵਿੱਚੋਂ 6-700 ਬੱਚਿਆਂ ਨੂੰ ਸਰ ਰੈਜ਼ੀਡੈਂਸ਼ੀਅਲ ਕੋਚਿੰਗ ਦੇਸ਼ ਦੇ ਬੈਸਟ ਟਿਊਟਰਸ ਤੋਂ ਸਰ, ਸਾਡੇ ਜਿਹੜਿਆਂ ਨੇ ਬਹੁਤ ਸਾਰੀ ਐਨਜੀਓਜ਼ ਨੇ ਵੀ ਸਾਡਾ ਸਾਥ ਦਿੱਤਾ, ਸਾਡੇ ਨੌਲੇਜ ਪਾਰਟਨਰਸ ਵੀ ਆਏ ਆ। ਸਰ, ਪਿਛਲੇ ਸਾਲ ਅਸੀਂ ਸਰ ਗਰਮੀਆਂ 'ਚ ਵੀ, ਸਰਦੀਆਂ 'ਚ ਵੀ ਤੇ ਫਿਰ ਅਪ੍ਰੈਲ 'ਚ ਮੈਂ ਇਹਨਾਂ ਦੇ ਕੈਂਪਸ, ਤਿੰਨ ਕੈਂਪ ਲਾਏ ਸਰ ਰੈਜ਼ੀਡੈਂਸ਼ੀਅਲ, ਇੱਕ ਇੱਕ ਮਹੀਨੇ ਦੇ 90 ਦਿਨ ਦੀ ਸਪੈਸ਼ਲ ਟ੍ਰੇਨਿੰਗ ਸਰ ਇਹਨਾਂ ਬੱਚਿਆਂ ਨੂੰ, ਜਿਹੜੇ ਦੇਸ਼ ਦੇ ਬੈਸਟ ਟੀਚਰਸ ਨੂੰ ਬੁਲਾ ਕੇ ਸਰ, ਜਿਹਦੇ ਵਿੱਚ ਫਿਜ਼ਿਕਸ ਵਾਲਾ, ਦੇਸ਼ ਦੇ ਜਿੰਨੇ ਵੱਡੇ ਏਜੰਸੀਜ਼ ਦੇ ਜਿਹੜੇ ਟਿਊਟਰਸ ਹੈ, ਉਹਨਾਂ ਨੂੰ ਬੁਲਾ ਕੇ ਦਿੱਤੀ ਸਰ। ਉਹਦਾ ਨਤੀਜਾ ਹੈ ਸਰ ਕਿ ਅਸੀਂ ਇੱਕ ਨਵਾਂ ਕੀਰਤੀਮਾਨ ਸਥਾਪਿਤ ਕਰਤਾ। ਇਹਨਾਂ ਬੱਚਿਆਂ ਦੀ ਜ਼ਿੰਦਗੀ ਬਦਲ ਜੂਗੀ ਸਰ। ਆਈਆਈਟੀ ਦੇ ਦਰਵਾਜ਼ੇ ਇਹਨਾਂ ਬੱਚਿਆਂ ਲਈ ਖੁੱਲ੍ਹੇ ਆ। ਤੇ ਸਰ, ਇਸੀ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਇਸ ਸਾਲ ਜਿਹੜੇ ਬੱਚੇ ਸਾਡੇ 12ਵੀਂ ਚ ਆਏ ਆ, ਕੱਲ੍ਹ ਤੋਂ ਸਰ ਮੋਹਾਲੀ ਦੇ ਜਿਹੜਾ ਸਾਡਾ ਮੈਰੀਟੋਰੀਅਸ ਸਕੂਲ ਹੈ, 650 ਬੱਚਿਆਂ ਦਾ ਰੈਜ਼ੀਡੈਂਸ਼ੀਅਲ ਕੈਂਪ ਇੱਕ ਮਹੀਨੇ ਦਾ ਕੱਲ੍ਹ ਤੋਂ ਫਿਰ ਸ਼ੁਰੂ ਹੋ ਰਿਹਾ। ਅਗਲੀ ਸਾਲ ਦੀ ਵੀ ਨਾਲ ਹੀ ਤਿਆਰੀ ਹੈ। ਅਗਲੇ ਸਾਲ ਸਾਨੂੰ ਉਮੀਦ ਹੈ ਅਸੀਂ ਹੋਰ ਰਿਕਾਰਡ ਤੋੜਾਂਗੇ।